ਹਾਂਜੀ, ਸਤਿ ਸ੍ਰੀ ਅਕਾਲ। ਅੱਜ ਦਾ ਬਲੌਗ ਸਾਡਾ ਬਾਬਾ ਬਾਲਕ ਨਾਥ ਜੀ ਦਾ ਰਹੇਗਾ। ਆਪਾਂ ਮਾਤਾ ਜਵਾਲਾ ਜੀ ਤੋਂ ਦਰਸ਼ਨ ਕਰਕੇ ਹੁਣ ਅਗਲਾ ਪੜਾਅ ਆਪਣਾ ਬਾਬਾ ਬਾਲਕ ਨਾਥ ਜੀ ਵੱਲ ਨੂੰ। ਆਪਾਂ ਤੁਰ ਪਏ ਬਾਬਾ ਬਾਲਕ ਨਾਥ ਜੀ ਵੱਲ। ਹਾਂਜੀ, ਅੱਜ ਤੁਹਾਨੂੰ ਅਸੀਂ ਉੱਥੇ ਵੀ ਲੈ ਕੇ ਜਾਵਾਂਗੇ ਜਿੱਥੇ ਬਾਬਾ ਜੀ ਨੇ ਮਾਤਾ ਰਤਨੋ ਜੀ ਦੀਆਂ 12 ਸਾਲ ਮੱਝਾਂ ਚਰਾਈਆਂ ਤੇ 12 ਸਾਲ ਦੀਆਂ ਰੋਟੀਆਂ ਇੱਕ ਦਰਖਤ ਵਿੱਚ ਸਮੇਟ ਕੇ ਰੱਖੀਆਂ ਤੇ ਨਾਲ ਹੀ ਲੱਸੀ। ਉਸ ਜਗ੍ਹਾ ਤੇ ਵੀ ਅੱਜ ਤੁਹਾਨੂੰ ਕਰਾਵਾਂਗੇ ਜੀ ਦਰਸ਼ਨ। ਚਲੋ ਚੱਲਦੇ ਹਾਂ ਜੀ ਫੇਰ ਬਾਬਾ ਬਾਲਕ ਨਾਥ ਜੀ ਦੇ ਮੰਦਰ ਵੱਲ ਨੂੰ। ਜੈ ਬਾਬਾ ਬਾਲਕ ਨਾਥ ਜੀ। ਉਹ ਵੀ ਹਮੀਰਪੁਰ ਚ ਜੀ ਜਵਾਲਾ ਜੀ। ਹਾਂਜੀ, ਬਾਲਕ ਨਾਥ ਇੱਥੋਂ ਰਹਿ ਗਿਆ ਮੰਦਰ ਸਿਰਫ 5 ਕਿਲੋਮੀਟਰ ਤੇ ਰਸਤੇ 'ਚ ਸਾਨੂੰ ਲੱਗ ਗਿਆ ਮੀਂਹ। ਚਲੋ ਅਸੀਂ ਨਾਲੇ ਮੀਂਹ ਤੋਂ ਅਸੀਂ ਰੁਕੇ, ਨਾਲੇ ਖਾਧਾ ਪੰਡਾਲ ਦੇ ਵਿੱਚ ਲੰਗਰ। ਜਦ ਤੱਕ ਹੁਣ ਮੀਂਹ ਹਟਦਾ ਹੈ, ਉਦੋਂ ਤੱਕ ਅਸੀਂ ਇੱਥੇ ਰੁਕੇ ਰਹਾਂਗੇ। ਮੀਂਹ ਬਹੁਤ ਜ਼ੋਰਾਂ ਦੇ ਨਾਲ ਪੈਣ ਲੱਗ ਗਿਆ। ਮੀਂਹ ਬਹੁਤ ਪੈ ਰਿਹਾ ਹੈ। ਮੀਂਹ ਰੁਕਣ ਤੋਂ ਬਾਅਦ, ਲੰਗਰ ਪ੍ਰਸ਼ਾਦਾ ਹੋਣ ਤੋਂ ਬਾਅਦ ਅਸੀਂ ਫਿਰ ਤੁਰ ਪੱਲੇ। ਡਰਾਈਵਰ ਕੌਣ ਆ ਗਿਆ? ਫਿਰ ਚੱਲ ਪਏ ਆਪਾਂ ਜੀ ਬਾਬਾ ਜੀ ਦੇ ਮੰਦਰ ਵੱਲ ਨੂੰ। ਮੀਂਹ ਨੇ ਘੱਟੋ ਘੱਟ 1 ਘੰਟਾ ਸਾਨੂੰ ਲੇਟ ਕਰਾਤਾ।
ਮੱਥਾ ਟੇਕਣਾ ਫਾਇਦਾ ਆਪਾਂ ਨੂੰ ਨਾ ਜੀ। ਸਵੇਰੇ ਫੇਰ ਲੇਟ ਹੋ ਜਾਵਾਂਗੇ ਆਪਾਂ।
ਜੈ ਬਾਬੇ ਦੀ।
ਮੋਟਰਸਾਈਕਲ ਕੀਤਾ, ਮੋਟਰਸਾਈਕਲ ਸਟੈਂਡ ਦੇ ਵਿੱਚ ਲਾਇਆ ਆਪਾਂ ਨੇ। ਬਾਬਾ ਬਾਲਕ ਨਾਥ ਜੀ ਦੇ ਪਹੁੰਚ ਚੁੱਕੇ ਹਾਂ।
ਲਵਾਂਗੇ, ਉੱਥੇ ਰੱਖ ਦਾਂਗੇ।
ਹੁਣ ਇੱਥੋਂ ਜਾਣਾ ਪੈਣਾ ਪੈਦਲ ਜੀ, ਅੱਗੇ ਮੋਟਰਸਾਈਕਲ ਨਹੀਂ ਜਾ ਸਕਦਾ ਸਾਡਾ। ਇਸ ਕਰਕੇ ਹੁਣ ਸਾਨੂੰ ਇੱਥੋਂ ਪੈਦਲ ਯਾਤਰਾ ਕਰਨੀ ਪੈਣੀ ਆ। ਜੈ ਬਾਬਾ ਬਾਲਕ ਨਾਥ ਜੀ ਦੀ।
ਜੈ ਬਾਬਾ ਬਾਲਕ ਨਾਥ ਜੀ, ਜੈ ਬਾਬਾ ਬਾਲਕ ਨਾਥ।
ਹੁਣ ਇੱਥੋਂ ਪੈਦਲ ਕਿੰਨੀ ਕੁ ਦੂਰ ਲੱਗੇਗਾ ਪੈਦਲ? ਯਹਾਂ
ਯਾਰ ਅਸੀਂ
ਹੋਰ ਮੇਰੇ ਮੋਟਰਸਾਈਕਲ ਆਪਣਾ ਇਕੱਲੇ ਦਾ ਖੜਾ ਰਹਿੰਦਾ ਨਾ। ਪ੍ਰਮੁੱਖ ਗੱਦੀ ਮੰਦਰ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਗੁਫਾ ਦੀ ਤੋਂ ਸਿੱਧ, dist. ਹਮੀਰਪੁਰ। ਗੇਟ ਕਾਫੀ ਨੇ ਨਾ। ਅਸੀਂ ਜੀ ਐਂਟਰ ਕਰ ਰਹੇ ਹਾਂ ਗੇਟ ਨੰਬਰ 5 ਦੇ ਵਿੱਚੋਂ। ਜੈ ਹੋ ਬਾਬਾ ਬਾਲਕ ਨਾਥ ਜੀ। ਕਰ ਭਲੇ।
ਉਹ ਕਿੱਥੇ ਭੇਜਿਆ, ਕਹਿੰਦੇ ਇੱਧਰ ਜਾਂਦਾ।
ਤੁਹਾਨੂੰ ਕਰਾਵਾਂਗੇ ਦਰਸ਼ਨ ਬਾਬਾ ਬਾਲਕ ਨਾਥ ਜੀ ਦੇ, ਜਿੱਥੇ ਬਾਬਾ ਬਾਲਕ ਨਾਥ ਜੀ ਤਪੱਸਿਆ ਕਰਦੇ ਸਨ। ਉਹਨਾਂ ਦੀ ਗੁਫਾ ਦੇ ਦਰਸ਼ਨ ਕਰਵਾਵਾਂਗੇ। ਬਣੇ ਰਹੋ ਜੀ ਤੁਸੀਂ ਆਪਣੀ ਵੀਡੀਓ ਦੇ ਨਾਲ, ਆਪਣੇ ਚੈਨਲ ਦੇ ਨਾਲ।
ਅਲੱਗ-ਅਲੱਗ ਜਗ੍ਹਾ ਤੋਂ ਆ ਰਹੇ ਨੇ ਲੋਕ।
ਬਾਬਾ ਬਾਲਕ ਨਾਥ ਜੀ। श्री सिद्ध बाबा बालक नाथ जी मंदिर में आपका हार्दिक स्वागत करता है। ਲੋ ਜੀ, ਆਪਾਂ ਆਪਣੀਆਂ ਜੋੜਾ ਇੱਥੇ ਰੱਖ ਜਾਂਦੇ ਹਾਂ। ਬਾਬੂ। ਕਿੱਧਰ ਜਾਣਾ? मंदिर जाने का रास्ता।
ਮੰਦਰ ਜਾਣ ਦਾ ਰਸਤਾ।
ਇੱਥੇ ਵੀ ਸਪੈਸ਼ਲ ਲਿਖ ਰੱਖਿਆ ਹੁੰਦਾ, ਜੇਬ ਕਤਰੋਂ ਸੇ ਸਾਵਧਾਨ। ਨਾਲ ਹੀ ਲੈ ਕੇ ਚੱਲਾਂਗੇ ਹੈਲਮਟ ਵੀ ਹੈ ਉਰੇ ਵੀਰੇ, ਦੇਖ ਲੈ ਰਿਸਕ ਨਾ ਹੋਵੇ, ਤਾਂ ਫਿਰ ਬੈਗ ਵੀ ਨਾਲ ਹੀ ਰੱਖ ਛੱਡਦੇ ਆ।
ਹਾਂਜੀ, ਆਪਣਾ ਫੋਨ ਕਰਾ ਦਿੱਤਾ ਸੀਗਾ ਬੰਦ, ਇਸ ਕਰਕੇ ਆਪਾਂ ਬਾਬਾ ਜੀ ਦੀ ਗੁਫਾ ਤੁਹਾਨੂੰ ਨਹੀਂ ਦਿਖਾ ਸਕੇ। ਹੁਣ ਨੀਚੇ ਦੇਖਦੇ ਹਾਂ, ਫੋਟੋਗ੍ਰਾਫੀ ਅਲਾਉਡ ਹੋਈ ਤਾਂ ਤੁਹਾਨੂੰ ਨੀਚੇ ਜਾ ਕੇ ਅਸੀਂ ਦਰਸ਼ਨ ਕਰਾਵਾਂਗੇ, ਜਿੱਥੇ ਬਾਬਾ ਜੀ ਦਾ ਧੂਣਾ ਸੀਗਾ। ਉੱਪਰ ਸੀਗੀ ਗੁਫਾ, ਨੀਚੇ ਹੈਗਾ ਧੂਣਾ। ਇੱਥੇ ਲੇਡੀਜ਼ ਆ ਸਕਦੀ ਹੈ ਧੂਣੇ ਵੱਲ, ਪਰ ਗੁਫਾ ਵੱਲ ਨਹੀਂ ਜਾ ਸਕਦੀ। ਹਾਂਜੀ, ਗੁਫਾ ਵਾਲੇ ਦਰਸ਼ਨ ਕਰਨ ਲਈ ਅਸੀਂ ਗੁਫਾ ਵਾਲੇ ਰਸਤੇ ਵੱਲ ਨੂੰ ਹੋ ਗਏ ਹਾਂ ਅਤੇ ਇੱਥੇ ਦੋ ਰਸਤੇ ਪੜਦੇ ਨੇ, ਇੱਕ ਲੇਡੀਜ਼ ਇੱਕ ਜੈਂਟਸ। ਪਰ ਲੇਡੀਜ਼ ਅੰਦਰ ਜਾ ਨਹੀਂ ਸਕਦੀ, ਇਸ ਲਈ ਲੇਡੀਜ਼ ਦਾ ਰਸਤਾ ਪਿੱਛੇ 'ਤੇ ਹੀ ਥੋੜ੍ਹਾ ਜਿਹਾ ਬੰਦ ਕਰ ਦਿੱਤਾ ਜਾਂਦਾ, ਪਿੱਛੇ ਰੋਕੀ ਜਾਂਦੇ ਨੇ ਲੇਡੀਜ਼ ਅਤੇ ਜੈਂਟਸ ਅੱਗੇ ਜਾਂਦੇ ਨੇ।
ਸਪੈਸ਼ਲ ਲਿਖ ਕੇ ਲਾ ਰੱਖਿਆ ਇੱਥੇ, ਇੱਕ ਸਾਈਡ ਮਹਿਲਾ ਆ ਸਕਦੀਆਂ ਨੇ ਤੇ ਇੱਕ ਸਾਈਡ ਮਰਦ ਜਾ ਸਕਦੇ ਨੇ। ਬਾਬਾ ਬਾਲਕ ਨਾਥ ਦੇ ਤਾਂ ਜਾ ਸਕਦੀਆਂ ਲੇਡੀਜ਼, ਜਾ ਨਹੀਂ ਸਕਦੇ? ਅੱਛਾ, ਇਹ ਜੀ ਦੇਖੋ, ਦੂਈ ਲਾਈਨ ਲੇਡੀਜ਼ ਲਈ ਆ ਤੇ ਇਹ ਲਾਈਨ ਜੈਂਟਸ ਲਈ ਆ। ਤੇ ਬਾਬਾ ਬਾਲਕ ਨਾਥ ਜੀ ਦੇ ਲੇਡੀਜ਼ ਅੰਦਰ ਮੰਦਰ ਦੇ ਨਹੀਂ ਜਾ ਸਕਦੀ, ਬਾਹਰ ਤੋਂ ਹੀ ਦਰਸ਼ਨ ਕਰ ਸਕਦੀ ਆ। ਪਹੁੰਚ ਗਏ? ਬੜੀ ਛੇਤੀ ਪਹੁੰਚੇ। ਮੋਬਾਈਲ ਬਾਰੇ ਪੁੱਛ ਲਾ।
ਸਥਾਨ ਆ ਜੀ ਜਿੱਥੇ ਆਪਣੀ ਸੁੱਖਣਾ ਸੁੱਖਦੇ ਆ ਅਤੇ ਬੱਕਰੇ ਚੜ੍ਹਾਏ ਜਾਂਦੇ ਆ, ਪਰ ਇੱਥੇ ਲਿਖ ਰੱਖਿਆ ਸਪੈਸ਼ਲ, ਇੱਥੇ ਬੱਕਰੇ ਕੱਟੇ ਨਹੀਂ ਜਾਂਦੇ, ਜੀਵਤ ਚੜ੍ਹਾਏ ਜਾਂਦੇ ਆ।
ਇੱਥੇ ਜੀ ਬੱਕਰੇ ਚੜਾਏ ਜਾਂਦੇ ਨੇ, ਪਰ ਇੱਥੇ ਬੱਕਰੇ ਜਿਉਂਦੇ ਛੱਡੇ ਜਾਂਦੇ ਨੇ, ਇਹਨਾਂ ਦੀ ਬਲੀ ਨਹੀਂ ਦਿੱਤੀ ਜਾਂਦੀ।
ਇਹ ਦੇਖੋ ਜੋ ਸਥਾਨ ਹੈ ਜਿੱਥੇ ਬਾਬਾ ਬਾਲਕ ਨਾਥ ਜੀ ਦੇ ਬੱਕਰੇ ਚੜ੍ਹਾਏ ਜਾਂਦੇ ਨੇ ਜੀਵਤ।
ਇਹ ਲਿਖ ਰੱਖਿਆ, ਬੱਕਰੇ ਨੂੰ ਰੋਡ ਪ੍ਰਸ਼ਾਦ ਨਾ ਪਾਓ, ਇੱਥੇ ਬੱਕਰੇ ਵਜਾਏ ਜਾਂਦੇ ਹਨ। ਅੱਛਾ, ਇੱਥੇ ਬੱਕਰੇ ਚੜਾਏ ਜਾਂਦੇ ਨੇ ਬਾਬਾ ਬਾਲਕ ਨਾਥ ਜੀ ਦੇ। ਇਹ ਹੈਗਾ ਬੱਕਰਾ ਸਥਲ ਬਾਬਾ ਬਾਲਕ ਨਾਥ ਜੀ ਦਾ। ਚਲੋ ਵੀਰੇ ਯਾਰ। ਹਾਂਜੀ, ਅਸੀਂ ਹੁਣ ਦਰਸ਼ਨ ਕਰਕੇ ਵਾਪਸ ਤੁਰ ਚੱਲੇ ਹਾਂ। ਤੁਹਾਨੂੰ ਅੰਦਰ ਤੇ ਵੀਡੀਓ ਨਹੀਂ ਦਿਖਾ ਸਕੇ ਕਿਉਂਕਿ ਅੰਦਰ ਵਾਲੀ ਫੋਟੋਗ੍ਰਾਫੀ ਬੰਦ ਆ ਵੀਰੇ। ਤੁਹਾਨੂੰ ਜਿਹੜਾ ਹੋ ਸਕਿਆ ਅਸੀਂ ਦਿਖਾ ਦਿੱਤਾ, ਜਿਵੇਂ ਕਿ ਆਪਾਂ ਹੁਣ ਬੱਕਰਾ ਸਥਲ ਵੀ ਦਿਖਾ ਦਿੱਤਾ। ਇਹ ਸੀਗਾ ਬਾਬਾ ਬਾਲਕ ਨਾਥ ਜੀ ਦਾ ਗੁਫਾ। ਹੁਣ ਅੱਗੇ ਆਪਾਂ ਸ਼ਾਹ ਤਲਾਈਆਂ, ਆਪਾਂ ਜਾਣਾ ਗਾਹਾਂ ਜੀ ਸ਼ਾਹ ਤਲਾਈਆਂ।
ਉੱਥੇ ਕੀ ਸੀਗਾ?
ਮਾਈ ਰਤਨੋ ਜੀ ਦਾ ਪਿੰਡ ਜਿੱਥੇ ਬਾਬਾ ਜੀ ਨੇ ਉੱਥੇ ਉਹ ਸੀਗੇ ਮਾਤਾ ਰਤਨੋ ਜੀ, ਜਿੱਥੇ ਬਾਬਾ ਜੀ ਮੱਝਾਂ ਚਾਰਿਆ ਕਰਦੇ ਸੀ।
ਕੀ ਸੀਗਾ? ਮਾਈ ਰਤਨੋ ਜੀ, ਜਿੱਥੇ ਬਾਬਾ ਜੀ ਮੱਝਾਂ ਚਾਰਿਆ ਕਰਦੇ ਸੀਗੇ।
ਹਾਂ, ਉਹਨਾਂ ਦੀ।
ਠੀਕ ਹੈ।
ਵੀਡੀਓ ਚੱਕੀ, ਵੀਡੀਓ ਚੱਕ ਲੈ।
ਬੜਾ ਘੈਂਟ ਦ੍ਰਿਸ਼ ਇੱਥੇ ਦਾ।
ਚੱਕੀ ਨੀ ਯਾਰੀ ਤੇਰੀ ਤੇਰੀ ਲੈ ਤਾਂ
ਇਹ ਹੈ ਜੀ ਸ਼ਿਵ ਮੰਦਿਰ। ਬਾਬਾ ਬਾਲਕ ਨਾਥ ਜੀ ਦੇ ਮੰਦਿਰ ਤੋਂ ਜਦੋਂ ਨਤਮਸਤਕ ਹੋ ਕੇ ਨਿਕਲਦੇ ਆ ਗੇਟ ਨੰਬਰ 5 ਦੇ ਵਿੱਚੋਂ, ਤਾਂ ਨਾਲ ਹੀ ਗੇਟ ਬਣਿਆ ਹੋਇਆ ਹੈ ਸ਼ਿਵ ਮੰਦਿਰ ਦਾ, ਪਾਦੁਕਾ ਦਾ ਸ਼ਰਨ ਦੇ ਨਾਂ ਤੇ ਕੁਛ ਇੱਦਾਂ। ਸ਼ਾਇਦ ਇੱਥੇ ਵੀ ਫੋਟੋਗ੍ਰਾਫੀ ਬੰਦ ਹੋਵੇ, ਤੁਹਾਨੂੰ ਅੰਦਰ ਦੇ ਤੁਹਾਨੂੰ ਦਰਸ਼ਨ ਨਾ ਕਰਾ ਸਕੀਏ। ਠੀਕ ਹੈ ਜੀ, ਵੀਡੀਓ ਅਲਾਊਡ ਹੈ ਇੱਥੇ। ਜੈ ਬਾਬਾ ਬਾਲਕ ਨਾਥ ਜੀ, ਜੈ ਸ਼ਿਵ। ਲੋ ਜੀ, ਤੁਹਾਨੂੰ ਦਿਖਾ ਦਿਓ ਸ਼ਿਵ ਮੰਦਿਰ। ਸ਼ਿਵ ਮੰਦਿਰ ਦੇ ਅੰਦਰ ਬਾਬਾ ਬਾਲਕ ਨਾਥ ਜੀ ਦੀ ਵੀ।
ਬਾਬਾ ਬਾਲਕ ਨਾਥ ਜੀ ਦੇ ਦਰਸ਼ਨ ਕਰਕੇ ਅਸੀਂ ਚੱਲੇ ਹੁਣ ਸ਼ਾਹ ਤਲਾਈਆਂ ਵੱਲ ਨੂੰ।
ਆਏ ਕਿਸੀ ਨੇ ਜਦ ਚੜਦੇ ਹੋਏ ਤਾਂ ਯਾਰ ਤਾਂ ਮੈਂ ਜਾਣਾ ਹੀ ਨਹੀਂ ਉੱਪਰ।
ਬਾਬਾ ਜੀ ਬਾਲਕ ਨਾਥ ਦੇ ਐਨ ਖੁੱਲੇ ਡੁੱਲੇ ਦਰਸ਼ਨ ਹੋਏ, ਪਰ ਵੀਰੇ ਅੰਦਰ ਮੰਦਰ ਦੀ ਵੀਡੀਓ ਨਹੀਂ ਬਣ ਸਕੀ, ਮਾਫ ਕਰ। ਬੋਰਡ ਲੱਗਿਆ ਹੋਇਆ। ਹੁਣ ਆਪਾਂ ਜਾਵਾਂਗੇ ਸ਼ਾਹ ਤਲਾਈਆਂ ਵੱਲ।
ਹਾਂਜੀ, ਅਸੀਂ ਪਹੁੰਚ ਗਏ
ਸ਼ਾਹ ਤਲਾਈਆਂ ਮੰਦਰ, ਜਿੱਥੇ ਮਾਤਾ ਰਤਨੋ ਜੀ ਨੇ ਬਾਬਾ ਬਾਲਕ ਨਾਥ ਜੀ ਨੂੰ ਲੱਸੀ ਤੇ ਰੋਟੀਆਂ ਦਿੱਤੀਆਂ ਸਨ ਤੇ ਬਾਬਾ ਜੀ ਨੇ ਉਹ 12 ਸਾਲ ਰੋਟੀਆਂ ਖਾਧੀਆਂ ਨਹੀਂ ਸੀ ਤੇ ਇੱਕ ਦਰਖਤ ਦੇ ਵਿੱਚ ਹੀ ਸਮਾ ਕੇ ਰੱਖੀਆਂ ਤੇ ਅੰਤ ਵਿੱਚ ਬਾਬਾ ਜੀ ਨੇ ਮਾਤਾ ਰਤਨੋ ਜੀ ਨੂੰ ਉਹ ਰੋਟੀਆਂ ਦਿਖਾਈਆਂ।
ਕਿੱਡੀ ਚੱਪਲਾਂ ਜਿੱਥੇ ਮਾਤਾ ਰਤਨੋ ਜੀ ਨੇ ਬਾਬਾ ਬਾਲਕ ਨਾਥ ਜੀ ਨੂੰ ਰੋਟੀਆਂ ਲੱਸੀ ਖਵਾਈ ਸੀਗੀ, ਸ਼ਾਹ ਤਲਾਈਆਂ, ਆਪਾਂ ਉੱਥੇ ਪਹੁੰਚ ਚੁੱਕੇ ਹਾਂ, ਉਹ ਦਰਬਾਰ ਪਹੁੰਚ ਚੁੱਕੇ ਹਾਂ। ਤੁਹਾਨੂੰ ਕਰਾਉਂਦੇ ਹਾਂ ਅੱਗੇ ਦੇ ਦਰਸ਼ਨ। ਲਿਖ ਤਾਂ ਰੱਖਿਆ, ਬੋਰਡ ਪਾ ਰੱਖਿਆ। ਟੇਕ ਤਾਂ ਲਿਆ ਮੱਥਾ ਹੁਣ, ਕਿਸ ਤਰ੍ਹਾਂ ਟੇਕਾਂ? ਇਹ ਹੈ ਜੀ ਰੋਟੀਆਂ ਵਾਲਾ। ਰੋਟੀਆਂ ਵਾਲਾ ਸਥਾਨ ਉਹ ਸੀਗਾ, ਲੱਸੀ ਵਾਲਾ ਸਥਾਨ ਇੱਧਰ ਆ ਗਿਆ।
ये बात तो है, तो इसलिए तभी तो वृंदावन जाके पता।